ਅੱਜ ਕੱਲ੍ਹ ਪੰਜਾਬ 'ਚ ਕਈ ਬਾਬੇ ਨੇ ਜਿਨ੍ਹਾਂ ਦੇ ਢਿੱਡ ਵਿੱਚ ਇੱਕ ਵੱਖਰਾ ਹੀ ਕੀੜਾ ਹੈ। ਉਹਨਾਂ ਦੇ ਚੁੱਲ੍ਹ ਮੱਚਦੀ ਆ ਵੀ ਅਸੀਂ ਸਾਰੇ ਲੋਕਾਂ ਨੂੰ ਅਲੱਗ ਦਿਖੀਏ, ਹੈ ਨਾ, ਸਾਡੀ ਜੈ ਜੈਕਾਰ ਹੋਵੇ। ਅਤੇ ਐਵੇਂ ਇੱਕ ਬਾਬਾ, ਉਹਦੀ ਮੈਂ YouTube 'ਤੇ ਸਕਰੋਲ ਕਰਦੇ ਕਰਦੇ ਉਹਦੀ ਵੀਡੀਓ ਸਾਹਮਣੇ ਆ ਗਈ ਸੀ, ਮੈਂ ਪੰਜ ਦਸ ਮਿੰਟ ਦੇਖੀ। ਉਹਦੀ ਜਿਹੜੀ ਸ਼ਬਦਾਵਲੀ ਸੀ ਲੋਕਾਂ ਨਾਲ ਗੱਲਬਾਤ ਕਰਨ ਦੀ, ਉਹ ਦੇਖਣ ਵਾਲੀ ਸੀ।
ਮੈਂ ਦੂਜੀ ਜਗ੍ਹਾ ਤੇ ਠਲਾ ਦੇਣਾ, ਤੂੰ ਭੈਣ ਚੋ ਚਾਰ ਵਾਰ ਉੱਠ ਗਿਆ, ਮੇਰਾ ਮੂੰਹ ਖਲਾਨਾ ਵਾ। ਆ ਪਾਗਲ ਆ ਜਿਹੜੇ ਬੈਠੇ ਆ।
ਲੋਕ ਵੀ ਆਪਣੇ ਅਜਿਹੇ ਕੰਜਰ ਨੇ ਜਿਹੜੇ ਅਜਿਹੇ ਬਾਬਿਆਂ ਕੋਲ ਜਾਂਦੇ ਨੇ ਜਿਹੜੇ ਤੁਹਾਨੂੰ ਬੁਰਾ ਭਲਾ ਪੁੱਠਾ ਸਿੱਧਾ ਬੋਲਦੇ ਨੇ, ਪਰ ਆਪਣੇ ਪੰਜਾਬੀ ਲੋਕਾਂ ਨੇ ਕਦੇ ਇਹ ਚੀਜ਼ ਸਮਝਣੀ ਹੀ ਨਹੀਂ। ਨੰਬਰ ਦੋ, ਜਦੋਂ ਤੁਸੀਂ ਵੀਡੀਓ ਦੇਖੋਗੇ ਤਾਂ ਪਿੱਛੇ ਜਿਹੜੇ ਲੋਕ ਬੈਠੇ ਨੇ ਉਹਨਾਂ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਨੇ ਉਹ ਦਸਤਾਰਧਾਰੀ ਨੇ।
ਉਹ ਟੁੱਟਣੇ ਜਿਹੜੇ ਜ਼ਿੰਦਗੀ 'ਚ ਕਦੇ ਟੁੱਟੇ ਨਹੀਂ। ਚੌਂਕੜੀ ਮਾਰ ਲੈ।
ਇੱਥੇ ਉਹਨੀ ਚੀਜ਼ ਇਹ ਹੈ ਵੀ ਜਾਂ ਤਾਂ ਉਹਨਾਂ ਨੂੰ ਜਾਣ ਕੇ ਬਿਠਾਇਆ ਹੋਇਆ ਵੀ ਖਾਸ ਤੌਰ 'ਤੇ ਸਰਦਾਰਾਂ ਨੂੰ ਟਾਰਗੇਟ ਕੀਤਾ ਜਾਵੇ। ਦੂਜੀ ਗੱਲ ਇਹ ਹੈ ਜਾਂ ਫਿਰ ਉਹਨਾਂ ਨੂੰ ਕੋਈ ਡੂੰਘਾ ਰੋਗ ਹੈ ਜਿਹਨੂੰ ਸਮਾਪਤ ਕਰਨਾ ਚਾਹੁੰਦੇ ਨੇ ਤਾਂ ਬਾਬੇ ਕੋਲ ਆਏ ਨੇ। ਮੈਂ ਨਹੀਂ ਕਹਿੰਦਾ ਵੀ ਪੀਰਾਂ ਫਕੀਰਾਂ ਨੂੰ ਮੰਨਣਾ ਗਲਤ ਆ, ਪਰ ਜਦੋਂ ਇੱਕ ਬੰਦਾ ਆਪਣੇ ਸਿੱਖ ਧਰਮ 'ਤੇ ਵਿਸ਼ਵਾਸ ਨਹੀਂ ਕਰਦਾ ਤਾਂ ਉਹ ਬੰਦਾ ਦੂਜੇ ਧਰਮ 'ਤੇ ਕਿਵੇਂ ਵਿਸ਼ਵਾਸ ਕਰੂਗਾ? ਨਾਲੇ ਬਾਬੇ ਨੇ ਸਮਾਧੀ ਲਾ ਰੱਖੀ ਆ, ਪੀਰਾਂ ਫਕੀਰਾਂ ਦੀਆਂ ਫੋਟੋਆਂ ਲਾ ਰੱਖੀਆਂ ਨੇ, ਉੱਥੇ ਹੀ ਬਾਬਾ ਸਿਗਰਟਾਂ ਪੀ ਜਾਂਦਾ। ਜੇ ਉਹ ਗੱਲ ਸੁੱਚ ਦੀ ਕਰਦਾ ਤਾਂ ਉੱਥੇ ਜਮਾਂ ਜ਼ੀਰੋ ਲੈਵਲ ਹੋ ਗਿਆ ਇਹ ਚੀਜ਼ ਦਾ ਤਾਂ। ਸੋ ਬਾਬਿਆਂ ਨਾਲ ਜਾਣਾ ਬੰਦ ਕਰੋ। ਪੰਜਾਬ 'ਚ ਜਾਂ ਇੰਡੀਆ ਵਿੱਚ ਵਧੀਆ ਹਸਪਤਾਲ ਨੇ ਜਿੱਥੇ ਤੁਸੀਂ ਇਲਾਜ ਕਰਾ ਸਕਦੇ ਹੋ। ਤੁਹਾਨੂੰ ਕੋਈ ਡਿਪਰੈਸ਼ਨ ਆ, ਕੋਈ ਤੁਹਾਡੀ ਹੱਡੀ ਟੁੱਟ ਗਈ ਆ, ਤੁਸੀਂ ਹਸਪਤਾਲ ਜਾਓ, ਬਾਬਿਆਂ ਨਾਲ ਕਿਉਂ ਪੈਸੇ ਲਾਉਂਦੇ ਫਿਰਦੇ ਹੋ? ਤੁਸੀਂ ਵੀ ਸਾਰੀ ਵੀਡੀਓ ਦੇਖ ਲਿਓ ਅਗਲੀ ਜਿਹੜੀ ਬਾਬੇ ਦੀ ਹੈਗੀ ਆ, ਆਪ ਹੀ ਸਮਝ ਲਓਗੇ।